ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਹਿੰਦੂ ਮੈਰਿਜ ਐਕਟ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਅਭਿਨਵ ਆਂਸਲ ਜੀ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਕੰਵਰਜੀਤ ਜੀ, ਸਭ ਤੋਂ ਪਹਿਲਾਂ ਤਾਂ ਮੈਂ Doordarshan ਦੀ ਸਾਰੀ ਟੀਮ ਦਾ ਤੇ ਤੁਹਾਡਾ, ਸਾਡੇ ਹੋਸਟ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜਾ ਸਾਨੂੰ ਅੱਜ ਇਹ ਮੌਕਾ ਦਿੱਤਾ ਹੈ ਕਿ ਮੈਂ DD Punjabi ਦੇ ਸਾਰੇ ਦਰਸ਼ਕਾਂ ਨੂੰ ਕਾਨੂੰਨੀ ਨੁਕਤਿਆਂ ਦੇ ਨਾਲ ਰੂਬਰੂ ਕਰਾ ਸਕਾਂ। ਧੰਨਵਾਦ ਜੀ।
ਤੋ ਇਸ ਦੇ ਨਾਲ ਹੀ ਦੋਸਤੋ, ਆਪਣੇ ਪ੍ਰੋਗਰਾਮ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਕਿ ਜਿੱਦਾਂ ਕਿ ਤੁਸੀਂ ਜਾਣਦੇ ਹੋ, ਸਾਡਾ ਅੱਜ ਦਾ ਵਿਸ਼ਾ ਹੈ ਹਿੰਦੂ ਮੈਰਿਜ ਐਕਟ। ਇਹ ਵਕੀਲ ਸਾਹਿਬ, ਕੀ ਭਾਵ ਹੈ ਹਿੰਦੂ ਮੈਰਿਜ ਐਕਟ ਤੋਂ? ਕਿ ਕੇਵਲ ਹੀ ਜਿਹੜਾ ਹਿੰਦੂ ਧਰਮ ਦੇ ਜਿਹੜੇ ਲੋਕ ਹਨ ਜਾਂ ਹਿੰਦੂ ਧਰਮ ਦੇ ਵਿੱਚ ਜਿਹੜੇ ਲੋਕ ਵਿਸ਼ਵਾਸ ਰੱਖਦੇ ਹਨ, ਉਹੀ ਇਸ ਕਾਨੂੰਨ ਦੇ ਤਹਿਤ ਜਿਹੜੇ ਆਉਂਦੇ ਹਨ, ਕਿ ਇਸ ਦਾ ਜਿਹੜਾ ਦਾਇਰਾ ਹੈ ਇਸ ਕਾਨੂੰਨ ਦਾ ਹੋਰ ਵੀ ਵਿਸਥਾਰ ਹੈ? ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ ਕੰਵਰਜੀਤ ਜੀ, ਹਿੰਦੂ ਧਰਮ ਦੀ ਪਰਿਭਾਸ਼ਾ ਜੇ ਮੈਂ ਇਸ ਕਾਨੂੰਨ ਦੇ ਤਹਿਤ ਮੰਨਾਂ ਔਰ ਸਮਝਾਵਾਂ ਤਾਂ ਉਸ ਦਾ ਮਤਲਬ ਇਹ ਹੋਏਗਾ, ਹਰ ਉਹ ਇਨਸਾਨ ਜੋ ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੋਇਆ ਹੈ, ਹਰ ਉਹ ਇਨਸਾਨ ਜੋ ਜੈਨ ਹੈ, ਜੋ ਬੁੱਧ ਹੈ, ਜੋ ਸਿੱਖ ਹੈ, ਔਰ ਜੇ ਮੈਂ ਹੋਰ ਡੂੰਘਾਈ ਦੇ ਵਿੱਚ ਜਾਵਾਂ ਤੇ ਮੈਂ ਇਹ ਵੀ ਕਹਿ ਸਕਦਾ ਹਾਂ ਕਿ ਹਰ ਉਹ ਇਨਸਾਨ ਜੋ ਮੁਸਲਮਾਨ ਨਹੀਂ ਹੈ, ਜੋ ਈਸਾਈ ਨਹੀਂ ਹੈ, ਜੋ ਪਾਰਸੀ ਨਹੀਂ ਹੈ, ਜੋ ਜਿਊ ਜਿਹਨੂੰ ਕਿ ਅਸੀਂ ਯਹੂਦੀ ਵੀ ਕਹਿੰਦੇ ਹਾਂ, ਨਹੀਂ ਹੈ। ਇਸ ਤੋਂ ਇਲਾਵਾ ਜੇ ਕੋਈ ਇਨਸਾਨ ਕਨਵਰਟ ਹੋ ਕੇ, ਤਬਦੀਲ ਕਰਕੇ ਕਿਸੇ ਹੋਰ ਧਰਮ ਦੇ ਵਿੱਚ ਜਾਣ ਤੋਂ ਬਾਅਦ ਵਾਪਸ ਆਪਣੇ ਧਰਮ ਦੇ ਵਿੱਚ ਆ ਗਿਆ ਹੈ, ਉਹ ਵੀ ਹਿੰਦੂ ਮੰਨਿਆ ਜਾਂਦਾ ਹੈ।
ਠੀਕ ਹੈ ਜੀ। ਇਹ ਤਾਂ ਵਕੀਲ ਸਾਹਿਬ ਮੁੱਖ ਤੌਰ ਤੇ ਇੱਕ ਸੀਗੀ ਪਰਿਭਾਸ਼ਾ ਕਿ ਇਹ ਜਿਹੜਾ ਕਾਨੂੰਨ ਹੈ ਇਸ ਦੇ ਤਹਿਤ ਕਿਹੜੇ-ਕਿਹੜੇ ਜਿਹੜੇ ਹੈ ਵਿਅਕਤੀ ਆਉਂਦੇ ਹਨ ਜਾਂ ਕਿਹੜੇ ਧਰਮਾਂ ਦੇ ਜਿਹੜੇ ਹੈਗੇ ਲੋਕ ਹਨ, ਉਹਨਾਂ ਨੂੰ ਇਹ ਲੱਗਦਾ ਹੈ।
ਜੀ ਜੀ।
ਹੁਣ ਅਗਲੀ ਗੱਲ ਇਹ ਹੈ ਕਿ ਜਦ ਵੀ ਕੋਈ ਵੀ ਕਾਨੂੰਨ ਜਿਹੜਾ ਇਹ ਹੋਂਦ ਵਿੱਚ ਆਉਂਦਾ ਹੈ ਸਾਡੇ ਸਮਾਜ ਦੇ ਵਿੱਚ, ਇਹ ਖਾਸ ਤੌਰ 'ਤੇ ਉਹ ਇਹ ਬਣਾਇਆ ਜਾਂਦਾ ਹੈ ਕੁਝ ਖਾਸ ਕਾਰਨਾਂ ਕਰਕੇ ਜਾਂ ਕੋਈ ਖਾਸ ਕੰਮ ਦੇ ਲਈ।
ਜੀ।
ਇਹ ਹੁਣ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਹੋਰ ਵਿਸਥਾਰ ਨਾਲ ਇਸ ਗੱਲ ਦੇ ਵਿੱਚ ਜਾਣਕਾਰੀ ਦਾ ਵਾਧਾ ਕਰੋ ਕਿ ਜਿਹੜਾ ਹਿੰਦੂ ਮੈਰਿਜ ਐਕਟ ਹੈ ਇਸ ਦੀ ਐਪਲੀਕੇਸ਼ਨ ਕੀ ਹੈ ਜੀ, ਕਹਿਣ ਦਾ ਭਾਵ ਹੈ ਕਿੱਥੇ-ਕਿੱਥੇ ਲਾਗੂ ਹੁੰਦਾ ਹੈ ਜਾਂ ਕਿਹੜੇ ਕਾਰਨਾਂ ਲਈ ਇਹ ਵਰਤਿਆ ਜਾਂਦਾ ਹੈ ਜੀ।
ਕੰਵਰਜੀਤ ਜੀ, ਇਸ ਸਵਾਲ ਨੂੰ ਮੈਂ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਜਵਾਬ ਦੇਵਾਂਗਾ। ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਕਾਨੂੰਨ ਹੈ, ਇਹ ਲਾਗੂ ਕਿੱਥੇ ਹੁੰਦਾ ਹੈ?
ਹਾਂਜੀ।
ਜੇ ਮੈਂ ਜ਼ਮੀਨ ਦੀ ਗੱਲ ਕਰਾਂ ਤਾਂ ਇਹ ਕਾਨੂੰਨ ਸਾਰੇ ਹੀ ਭਾਰਤ ਦੇ ਵਿੱਚ ਲਾਗੂ ਹੁੰਦਾ ਹੈ।
ਹਾਂਜੀ। ਠੀਕ ਹੈ ਜੀ।
ਹਰ ਉਹ ਇਨਸਾਨ ਜੋ ਭਾਰਤ ਦੀ ਹੱਦ ਦੇ ਵਿੱਚ ਰਹਿ ਰਿਹਾ ਹੈ, ਉਸ ਦੇ ਉੱਪਰ ਲਾਗੂ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪਰ ਇੱਕ ਹੋਰ ਗੱਲ ਜਿਹੜੀ ਇਸ ਦੇ ਵਿੱਚ ਦੇਖਣ ਵਾਲੀ ਹੈ ਕਿ 2019 ਤੋਂ ਪਹਿਲਾਂ ਇਹ ਚੀਜ਼ ਇਸ ਤਰ੍ਹਾਂ ਨਹੀਂ ਸੀ।
ਠੀਕ ਹੈ ਜੀ।
2019 ਤੋਂ ਪਹਿਲਾਂ ਇਹ ਕਾਨੂੰਨ ਸਾਰੇ ਹੀ ਭਾਰਤ ਦੇ ਵਿੱਚ ਲਾਗੂ ਹੁੰਦਾ ਸੀਗਾ, ਪਰ ਜੰਮੂ ਔਰ ਕਸ਼ਮੀਰ ਨੂੰ ਛੱਡ ਕੇ।
ਠੀਕ ਹੈ ਜੀ। ਠੀਕ ਹੈ ਜੀ।
ਪਰ 2019 ਤੋਂ ਬਾਅਦ ਜੰਮੂ ਔਰ ਕਸ਼ਮੀਰ ਦੇ ਵਿੱਚ ਵੀ ਇਹ ਲਾਗੂ ਹੁੰਦਾ ਹੈ।
ਠੀਕ ਹੈ ਜੀ।
ਔਰ ਜੇ ਮੈਂ ਇਸ ਗੱਲ ਦਾ ਜਵਾਬ ਦੇਵਾਂ ਕਿ ਇਹ ਕਿਉਂ ਬਣਿਆ ਔਰ ਇਸ ਕਿਸ ਬਾਰੇ ਗੱਲ ਕਰਦਾ ਹੈ, ਤੇ ਮੁੱਢਲੇ ਤੌਰ ਤੇ ਇਹ ਚਾਰ ਚੀਜ਼ਾਂ ਬਾਰੇ ਗੱਲ ਕਰਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਭ ਤੋਂ ਪਹਿਲੇ ਤੇ ਇਸ ਬਾਰੇ ਗੱਲ ਕਰਦਾ ਹੈ ਕਿ ਜੀ ਇੱਕ ਵਿਆਹ ਨੂੰ ਸਕਸੈਸਫੁਲੀ ਹੋਂਦ ਵਿੱਚ ਆਉਣ ਦੇ ਲਈ ਕੀ ਉਹ ਸ਼ਰਤਾਂ ਨੇ, ਕਾਨੂੰਨੀ ਸ਼ਰਤਾਂ, ਜਿਨ੍ਹਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦੂਸਰੇ ਤੌਰ ਤੇ ਇਸ ਬਾਰੇ ਗੱਲ ਕਰਦਾ ਹੈ ਕਿ ਜੋ ਇੱਕ ਵਿਆਹਿਆ ਦੰਪਤੀ ਹੈ, ਉਹਨਾਂ ਦੇ ਵਿਆਹੁਤੇ ਜੀਵਨ ਦੇ ਜਿਹੜੇ ਹੱਕ ਹੁੰਦੇ ਉਹਨਾਂ ਦੀ ਪੂਰਤੀ ਕਿਸ ਤਰ੍ਹਾਂ ਕਰਾਈ ਜਾਵੇ।
ਹਾਂਜੀ। ਠੀਕ ਹੈ ਜੀ।
ਤੀਸਰੇ ਨੰਬਰ 'ਤੇ ਇਹ ਗੱਲ ਕਰਦਾ ਹੈ ਕਿ ਜਿਹੜਾ ਵਿਆਹਿਆ ਦੰਪਤੀ ਹੈ ਉਸ ਦੇ ਤਲਾਕ ਬਾਬਤ ਕੀ ਸ਼ਰਤਾਂ ਹੋ ਸਕਦੀਆਂ ਹਨ, ਕੀ ਕਾਰਨ ਹੋ ਸਕਦੇ ਹਨ, ਕੀ ਉਹ ਗਰਾਊਂਡ ਹੋ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਖੀਰਲੀ ਤੌਰ 'ਤੇ ਇਹ ਗੱਲ ਕਰਦਾ ਹੈ ਕਿ ਇਸ ਚੀਜ਼ ਦੀ ਕਾਨੂੰਨੀ ਵਿਧੀ ਕੀ ਹੈ।
ਬਿਲਕੁਲ ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਇੱਕ ਬੜੇ ਸੁਚੱਜੇ ਤਰੀਕੇ ਨਾਲ ਸਾਡੇ ਦਰਸ਼ਕਾਂ ਨੂੰ ਇਹ ਗੱਲ ਦੱਸੀ ਕਿ ਕਾਨੂੰਨ ਨੂੰ ਤੁਹਾਡੇ ਮੁਤਾਬਕ ਇੱਕ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਜਾ ਸਕਦਾ ਹੈ।
ਜੀ।
ਤਾਂ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਪਹਿਲੇ ਹਿੱਸੇ ਦੀ ਗੱਲ ਕਿ ਜਿੱਦਾਂ ਤੁਸੀਂ ਦੱਸਿਆ ਕਿ ਇਸ ਕਾਨੂੰਨ ਦੇ ਵਿੱਚ ਜਿਹੜਾ ਵਿਆਹ ਹੋਣਾ ਹੈ ਕਿਸੇ ਦਾ, ਉਸ ਦੇ ਲਈ ਉਸ ਨੂੰ ਇੱਕ ਤਰੀਕੇ ਨਾਲ ਲਾਮਬੰਦ ਕੀਤਾ ਗਿਆ ਹੈ, ਉਸ ਦੀਆਂ ਕੰਡੀਸ਼ਨਾਂ ਦੱਸੀਆਂ ਗਈਆਂ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ।
ਜੀ।
ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਹਿੰਦੂ ਮੈਰਿਜ ਐਕਟ ਮੁਤਾਬਕ ਕਿਹੜੇ ਹਾਲਾਤਾਂ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਵਿਆਹ ਹੋਇਆ ਹੈ ਜਾਂ ਕਿਹੜੇ ਹਾਲਾਤਾਂ ਦੇ ਵਿੱਚ ਮੰਨਿਆ ਜਾਂਦਾ ਹੈ ਵਿਆਹ ਨਹੀਂ ਹੋਇਆ, ਜਾਂ ਲੜਕਾ ਜਾਂ ਲੜਕੀ ਦੀ ਕਿੰਨੀ ਉਮਰ ਹੋਣੀ ਚਾਹੀਦੀ ਹੈ, ਇਹ ਸਾਰੀਆਂ ਗੱਲਬਾਤ ਸਾਨੂੰ ਦੱਸੋ ਜੀ।
ਜੀ। ਕੰਵਰਜੀਤ ਜੀ, ਜੇ ਮੈਂ ਮੋਟੀ-ਮੋਟੀ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਜ਼ਰੂਰੀ ਹੈ ਕਿ ਲੜਕਾ 21 ਸਾਲ ਦੀ ਉਮਰ ਪੂਰੀ ਕਰ ਜਾਣਾ ਚਾਹੀਦਾ ਹੈ ਔਰ ਲੜਕੀ ਦੇ ਕੇਸ ਦੇ ਵਿੱਚ ਲੜਕੀ ਦੀ ਉਮਰ 18 ਸਾਲ ਪੂਰੀ ਹੋ ਜਾਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਇਹ ਵੀ ਦੇਖਣਾ ਜ਼ਰੂਰੀ ਹੈ ਕਿ ਲੜਕਾ ਔਰ ਲੜਕੀ ਦੋਨੋਂ ਆਪਣੇ ਪੂਰੇ ਹੋਸ਼ੋ ਹਵਾਸ ਦੇ ਵਿੱਚ ਹਨ, ਜਿਸ ਦੇ ਤਹਿਤ ਹੀ ਉਹ ਆਪਣੀ ਸਹਿਮਤੀ ਦੇ ਸਕਦੇ ਹਨ ਕਿ ਅਸੀਂ ਇਸ ਵਿਆਹ ਵਾਸਤੇ ਰਾਜ਼ੀ ਹਾਂ।
ਠੀਕ ਹੈ ਜੀ। ਬਿਲਕੁਲ ਠੀਕ ਹੈ। ਠੀਕ ਹੈ ਜੀ।
ਤੀਸਰਾ ਔਰ ਸਭ ਤੋਂ ਜ਼ਰੂਰੀ ਦੇਖਣਾ ਇਹ ਹੈ ਕਿ ਜੀ ਦੋਨਾਂ ਬੰਦੇ, ਲੜਕਾ ਔਰ ਲੜਕੀ ਦਾ ਵਿਆਹ ਕਰਵਾਉਣ ਵਕਤ ਕੋਈ ਸਪਾਊਸ, ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਲੜਕੀ ਦੇ ਕੇਸ ਦੇ ਵਿੱਚ ਉਹਦਾ ਹਸਬੈਂਡ ਨਹੀਂ ਹੋਣਾ ਚਾਹੀਦਾ ਔਰ ਲੜਕੇ ਦੇ ਕੇਸ ਦੇ ਵਿੱਚ ਉਹਦੀ ਵਾਈਫ ਨਹੀਂ ਹੋਣੀ ਚਾਹੀਦੀ ਹੈ।
ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਸੋ ਕਹਿਣ ਦਾ ਭਾਵ ਹੈ ਕਿ ਜਦ ਵੀ ਕਿਸੇ ਦਾ ਵਿਆਹ ਹੋਣਾ ਹੈ ਤਾਂ ਉਸ ਦੇ ਵਿੱਚ ਇਸ ਕਾਨੂੰਨ ਮੁਤਾਬਕ ਇਹ ਜ਼ਰੂਰੀ ਬਣਾਇਆ ਗਿਆ ਹੈ ਕਿ ਉਸ ਦਾ ਕੋਈ ਜਿਹੜਾ ਪਹਿਲੇ ਕੋਈ ਸਪਾਊਸ ਜਿੰਦਾ ਨਹੀਂ ਹੋਣਾ ਚਾਹੀਦਾ, ਜਾਂ ਹਸਬੈਂਡ ਜਾਂ ਵਾਈਫ ਕੋਈ ਵੀ ਹੋ ਜਾਵੇ।
ਜੀ।
ਤਾਂ ਦੂਜੀ ਗੱਲ, ਉਹ 18 ਸਾਲ ਤੋਂ 21 ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਤਾਂ ਸਭ ਤੋਂ ਜ਼ਰੂਰੀ ਗੱਲ, ਉਹ ਆਪਣੇ ਹੋਸ਼ੋ ਹਵਾਸ ਦੇ ਵਿੱਚ ਜਿਹੜੇ ਉਹ ਉਸ ਵੇਲੇ ਹੋਣੇ ਚਾਹੀਦੇ ਨੇ।
ਜੀ ਬਿਲਕੁਲ।
ਠੀਕ ਹੈ ਜੀ। ਇਸ ਦੇ ਨਾਲ ਅਗਲੀ ਗੱਲ ਇਹ ਹੈ ਕਿ ਤੁਸੀਂ ਸਾਨੂੰ ਦੱਸਿਆ ਸੀਗਾ ਕਿ ਜਿਹੜਾ ਵਿਆਹ ਇੱਕ ਹੋਣਾ ਹੁੰਦਾ ਹੈ, ਇਹ ਵਿਆਹ ਜਿਹੜਾ ਹੋਣਾ ਹੈ ਉਹਦੇ ਲਈ ਵੀ ਖਾਸ ਤੌਰ 'ਤੇ ਇਹਦੇ ਵਿੱਚ ਦੱਸਿਆ ਗਿਆ ਹੈ ਕਿ ਕਿਹੜੇ ਤਰੀਕੇ ਨਾਲ ਵਿਆਹ ਹੋਣਾ ਹੈ, ਕਿ ਤੁਸੀਂ ਫੇਰੇ ਲੈਣੇ ਹੈ ਜਾਂ ਕਈ ਵਾਰ ਅਸੀਂ ਦੇਖਦੇ ਹਾਂ ਕਿ ਸਮਾਜ 'ਚ ਅਸੀਂ ਕਹਿੰਦੇ ਹਾਂ ਕੋਰਟ ਮੈਰਿਜ ਕਰਵਾ ਲਈਏ। ਇਹ ਸਾਰੀਆਂ ਗੱਲਾਂ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਇਸ ਦੇ ਵਿੱਚ ਇਹ ਜਾਣਨਾ ਕੰਵਰਜੀਤ ਜੀ ਬਹੁਤ ਜ਼ਰੂਰੀ ਹੈ ਕਿ ਹਿੰਦੂ ਧਰਮ ਦੇ ਵਿੱਚ ਕਿਉਂਕਿ ਅੱਗੇ ਵੀ ਬਹੁਤ ਧਰਮ ਆ ਜਾਂਦੇ ਨੇ, ਇਸ ਕਰਕੇ ਇਸ ਚੀਜ਼ ਦੀ ਥੋੜ੍ਹੀ ਖੁੱਲ੍ਹ ਵੀ ਦਿੱਤੀ ਗਈ ਹੈ ਕਿ ਹਰ ਧਰਮ ਆਪਣੇ ਹਿਸਾਬ ਦੇ ਨਾਲ ਕੁਛ-ਕੁਛ ਜਿਹੜੇ ਰਸਮਾਂ ਹੁੰਦੀਆਂ ਹਨ ਉਹਨਾਂ ਨੂੰ ਚਲਾ ਸਕਦੇ ਹਨ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਰ ਮੋਟੇ-ਮੋਟੇ ਤੌਰ 'ਤੇ ਵਿੱਚ ਆਪਾਂ ਇਸ ਗੱਲ ਪੱਕਾ ਕਰਦੇ ਹਾਂ ਇਸ ਕਾਨੂੰਨ ਦੇ ਤਹਿਤ ਕਿ ਜੀ ਸਪਤਪਦੀ ਜਾਂ 7 ਕਦਮਾਂ ਦਾ ਅਗਨੀ ਦੇ ਅੱਗੇ ਚੱਲਣਾ ਬਹੁਤ ਜ਼ਰੂਰੀ ਹੁੰਦਾ।
ਠੀਕ ਠੀਕ ਹੈ ਜੀ।
ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਵਿਆਹ ਜਿਹੜਾ ਹੈ ਇਸ ਕਾਨੂੰਨ ਦੇ ਤਹਿਤ ਪੂਰਾ ਮੰਨਿਆ ਜਾਂਦਾ ਹੈ।
ਠੀਕ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਧਰਮ ਜਿਹੜਾ ਹੈ, ਉਸ ਧਰਮ ਦੇ ਜੋ ਰੀਤੀ ਰਿਵਾਜ ਹਨ, ਉਸ ਰੀਤੀ ਰਿਵਾਜ਼ਾਂ ਦੇ ਨਾਲ ਜਿਹੜਾ ਵਿਆਹ ਹੋਇਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਦੀ ਉਸ ਨੂੰ ਮੰਨਿਆ ਜਾਊਗਾ ਕਿ ਸਹੀ ਤਰੀਕੇ ਦੇ ਮੁਤਾਬਕ, ਕਾਨੂੰਨ ਮੁਤਾਬਕ ਜਿਹੜਾ ਹੈ ਵਿਆਹ ਜਿਹੜਾ ਹੈ ਹੋ ਗਿਆ ਹੈ।
ਜੀ। ਜੀ।
ਤਾਂ ਇਹ ਤੋਂ ਅਗਲੀ ਗੱਲ ਵਕੀਲ ਸਾਹਿਬ ਹੈ ਕਿ ਤੁਸੀਂ ਦੱਸਿਆ ਸੀਗਾ ਕਿ ਡਿਵੋਰਸ, ਜਿਹਨੂੰ ਆਪਾਂ ਕਹਿੰਦੇ ਹਾਂ ਤਲਾਕ, ਇਹ ਇੱਕ ਬਹੁਤ ਭਖਦਾ ਸਾਡੇ ਅੱਜ ਦੇ ਸਮਾਜ ਦੇ ਵਿੱਚ ਵਿਸ਼ਾ ਵੀ ਹੈ ਜੀ।
ਬਿਲਕੁਲ।
ਇਹ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਥੋੜ੍ਹਾ ਜਿਹਾ ਹੋਰ ਇਸ ਗੱਲ ਦਾ ਵਾਧਾ ਕਰੋ ਕਿ ਹਿੰਦੂ ਮੈਰਿਜ ਐਕਟ ਮੁਤਾਬਕ ਕਿੰਨੇ ਤਰ੍ਹਾਂ ਦੇ ਤਲਾਕ ਹੁੰਦੇ ਹਨ ਤੇ ਕਿਹੜੀ ਸਟੇਜ ਦੇ ਉੱਤੇ ਜਾਂ ਕਿਹੜੇ ਹਾਲਾਤਾਂ ਦੇ ਵਿੱਚ ਇਹ ਤਲਾਕ ਲਿਆ ਜਾ ਸਕਦਾ, ਇਹ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਕੰਵਰਜੀਤ ਜੀ, ਤਲਾਕ ਇਸ ਕਾਨੂੰਨ ਦੇ ਤਹਿਤ ਦੋ ਤਰੀਕੇ ਨਾਲ ਕੀਤਾ ਜਾ ਸਕਦਾ ਹੈ, ਇੱਕ ਸਹਿਮਤੀ ਦੇ ਨਾਲ ਔਰ ਦੂਸਰਾ ਅਸਹਿਮਤੀ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਤਾਂ ਮੈਂ ਅਸਹਿਮਤੀ ਦੀ ਗੱਲ ਕਰਾਂ ਤੇ ਇਸ ਕਾਨੂੰਨ ਦੇ ਤਹਿਤ ਕੁਝ ਇਸ ਤਰ੍ਹਾਂ ਦੀਆਂ ਗਰਾਊਂਡਸ ਦਿੱਤੀਆਂ ਗਈਆਂ ਹਨ ਜਿਨ੍ਹਾਂ ਦੇ ਹੋਣ ਦੇ ਨਾਲ ਤੁਸੀਂ ਆਪਣੇ ਘਰ ਵਾਲੇ ਜਾਂ ਆਪਣੀ ਘਰਵਾਲੀ ਕੋਲੋਂ ਤਲਾਕ ਦੀ ਮੰਗ ਕਰ ਸਕਦੇ ਹੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਗੱਲ ਹੋਰ ਹੈ ਕਿ ਕਾਨੂੰਨੀ ਪ੍ਰਕਿਰਤੀ ਦੇ ਨਾਲ ਤੇ ਕਾਨੂੰਨੀ ਪ੍ਰਕਿਰਿਆ ਦੇ ਨਾਲ ਇਸ ਚੀਜ਼ ਨੂੰ ਦੇਖਿਆ ਜਾਏਗਾ ਕਿ ਕਿਆ ਉਹ ਤੁਸੀਂ ਸਾਬਤ ਕਰ ਪਾਉਂਦੇ ਹੋ ਜਾਂ ਨਹੀਂ ਕਰ ਪਾਉਂਦੇ ਹੋ।
ਹਾਂਜੀ। ਠੀਕ ਹੈ ਜੀ।
ਪਰ ਦੂਸਰਾ ਜੋ ਕਿ ਸਭ ਤੋਂ ਆਸਾਨ ਤਰੀਕਾ ਇਸ ਦੇ ਵਿੱਚ ਹੈ ਕਿ ਘਰ ਵਾਲਾ ਔਰ ਘਰਵਾਲੀ ਆਪਣੀ ਸਹਿਮਤੀ ਦੇ ਨਾਲ ਕੋਰਟ ਦੇ ਕੋਲ ਜਾ ਸਕਦੇ ਹਨ ਔਰ ਦੱਸ ਸਕਦੇ ਹਨ ਕਿ ਜੀ ਅਸੀਂ ਇਸ ਵਿਆਹ ਤੋਂ ਅੱਗੇ ਨਹੀਂ ਚਲਾਉਣਾ ਚਾਹੁੰਦੇ ਹਾਂ, ਇਸ ਕਰਕੇ ਸਾਨੂੰ ਤਲਾਕ ਦਿੱਤਾ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਇਸ ਦੇ ਨਾਲ ਅਗਲੇ ਸਵਾਲ ਤੋਂ ਪਹਿਲਾਂ ਇੱਕ ਹੋਰ ਤੁਹਾਨੂੰ ਮੈਂ ਸਵਾਲ ਪੁੱਛਣਾ ਚਾਹੂੰਗਾ ਕਿ ਕਈ ਵਾਰ ਅਸੀਂ ਆਹ ਦੇਖਦੇ ਹਾਂ ਕਿ ਇੱਕ ਜਿਹੜਾ ਮੀਆਂ ਬੀਵੀ ਦੇ ਵਿੱਚੋਂ ਕੋਈ ਵੀ ਇੱਕ ਜਣਾ ਜਿਹੜਾ ਹੈ ਵੱਖ ਰਹਿਣ ਲੱਗ ਪੈਂਦਾ ਹੁੰਦਾ ਹੈ, ਤਾਂ ਜਿਹੜਾ ਇਹ ਤੋਂ ਵੱਖ ਹੋਇਆ ਹੁੰਦਾ ਉਹ ਜਿਹੜਾ ਇਨਸਾਨ ਹੁੰਦਾ ਉਹ ਚਾਹੁੰਦਾ ਹੈ ਕਿ ਆਪਣੇ ਮੀਆਂ ਜਾਂ ਆਪਣੇ ਬੀਵੀ ਦੇ ਨਾਲ ਮੈਂ ਜਿਹੜਾ ਦੁਬਾਰਾ ਰਹਾਂ। ਕੀ ਸਾਡੇ ਕੋਲ ਇਸ ਕਾਨੂੰਨ ਦੇ ਵਿੱਚ ਇਹੋ ਜਿਹੀ ਵੀ ਕੋਈ ਵਿਧੀ ਹੈ ਜਿਸ ਦੇ ਵਿੱਚ ਕੋਰਟ ਅਨੁਸਾਰ ਅਸੀਂ ਮਾਨਯੋਗ ਅਦਾਲਤ ਤੋਂ ਜਿਹੜਾ ਫੈਸਲਾ ਲੈ ਸਕੀਏ ਕਿ ਉਹ ਦੂਜਾ ਜਿਹੜਾ ਬੰਦਾ ਹੈ ਉਸ ਨੂੰ ਹਦਾਇਤ ਕਰ ਸਕਣ ਕਿ ਉਹ ਵਾਪਸ ਆਪਣੇ ਘਰ ਦੇ ਵਿੱਚ ਆ ਕੇ ਰਹਿਣ, ਤਾਂ ਜਿਹੜਾ ਵਿਆਹਕ ਇੱਕ ਜਿਹੜਾ ਜੀਵਨ ਹੈ ਜਾਂ ਇੱਕ ਪਰਿਵਾਰ ਹੈ ਉਸ ਨੂੰ ਦੁਬਾਰਾ ਚਲਾ ਸਕੀਏ ਜੀ?
ਜੀ ਬਿਲਕੁਲ, ਇਸ ਕਾਨੂੰਨ ਦੇ ਤਹਿਤ ਇਸ ਚੀਜ਼ ਦਾ ਵੀ ਪੂਰਾ ਖਿਆਲ ਰੱਖਿਆ ਗਿਆ ਹੈ ਕਿ ਜੇ ਘਰ ਵਾਲਾ ਜਾਂ ਘਰਵਾਲੀ ਬਿਨਾਂ ਕਿਸੇ ਠੋਸ ਕਾਰਨ ਤੋਂ ਆਪਣੇ ਸਪਾਊਸ ਦਾ ਸਾਥ ਛੱਡ ਜਾਂਦੇ ਹੈ ਜਾਂ ਉਸ ਨੂੰ ਛੱਡ ਕੇ ਬਿਨਾਂ ਕਿਸੇ ਕਾਰਨ ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਹੈ, ਤੇ ਤੁਸੀਂ ਇਸ ਕਾਨੂੰਨ ਦੇ ਤਹਿਤ ਕੋਰਟ ਦੇ ਕੋਲ ਜਾ ਕੇ ਇਸ ਚੀਜ਼ ਦੀ ਮੰਗ ਕਰ ਸਕਦੇ ਹੋ ਕਿ ਮੇਰੇ ਵਿਆਹੁਤਾ ਹੱਕ ਨੂੰ ਵਾਪਸ ਦਿੱਤਾ ਜਾਵੇ ਔਰ ਮੇਰਾ ਘਰ ਵਾਲਾ ਜਾਂ ਘਰਵਾਲੀ ਉਸ ਨੂੰ ਵਾਪਸ ਬੁਲਾਇਆ ਜਾਵੇ ਔਰ ਮੈਨੂੰ ਉਸ ਦੇ ਨਾਲ ਰਹਿਣ ਦਾ ਦੁਬਾਰਾ ਮੌਕਾ ਦਿੱਤਾ ਜਾਵੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਇਸ ਤੋਂ ਅੱਗੇ ਸਿਲਸਿਲਾ ਚਲਾਉਂਦੇ ਹਾਂ ਕਿ ਡਿਵੋਰਸ ਵੱਲ, ਤਲਾਕ ਵੱਲ।
ਜੀ।
ਪਰ ਹਰ ਵਾਰ ਅਸੀਂ ਜਦ ਦੇਖਦੇ ਹਾਂ, ਅਸੀਂ ਵਕਾਲਤ ਕਰਦੇ ਹਾਂ, ਵਕਾਲਤ 'ਚ ਵੀ ਇਹ ਗੱਲ ਦੇਖਦੇ ਹਾਂ, ਸਾਡੇ ਸਮਾਜ ਦੇ ਵਿੱਚ ਵੀ ਜਦ ਅਸੀਂ ਦੇਖਦੇ ਹਾਂ, ਜਦ ਦੋ ਜਾਣਿਆਂ ਦੇ ਵਿੱਚ ਕਿਸੇ ਅਣਬਣ ਹੋ ਜਾਂਦੀ ਹੈ ਤਾਂ ਸਿਆਣੇ ਬਜ਼ੁਰਗਾਂ ਦਾ ਕਹਿਣਾ ਹੈ, ਸਾਡਾ ਇਤਿਹਾਸ, ਸਾਡਾ ਟ੍ਰਡੀਸ਼ਨ ਵੀ ਆਹ ਹੈ ਕਿ ਉਹ ਕਹਿੰਦੇ ਕਿ ਇਕੱਠੇ ਹੋ ਕੇ ਇੱਕ ਵਾਰ ਬਹਿ ਕੇ ਗੱਲਬਾਤ ਕਰਕੇ ਦੇਖੋ ਤਾਂ ਗੱਲਬਾਤ ਦੇ ਤਰੀਕੇ ਨਾਲ ਜਿਹੜਾ ਸਿਲਸਿਲਾ ਨਿਬੇੜ ਲਓ ਜੇ ਨਿਬੜਦਾ ਹੈ।
ਜੀ। ਜੀ।
ਕੀ ਕਾਨੂੰਨ ਮੁਤਾਬਕ ਕੀ ਕੋਈ ਇਹੋ ਜਿਹੀ ਵਿਧੀ ਘੜੀ ਗਈ ਹੈ ਕਿ ਜਿੱਥੇ ਮੀਆਂ ਬੀਵੀ ਦੇ ਵਿੱਚ ਕੋਈ ਜਿਹੜਾ ਹੈ ਜੀ ਫਾਸਲੇ ਆ ਜਾਂਦੇ ਹਨ ਜਾਂ ਡਿਫਰੈਂਸਸ ਆ ਜਾਂਦੇ ਹਨ, ਤਾਂ ਬਿਨਾਂ ਕੋਰਟ ਕਚਹਿਰੀ ਗਏ ਉਹ ਆਪਸ ਦੇ ਵਿੱਚ ਬਹਿ ਕੇ ਰਾਜ਼ੀਨਾਮਾ ਕਰ ਸਕਣ ਜਾਂ ਆਪਣੇ ਜਿਹੜੇ ਇਹ ਜਿਹੜਾ ਡਿਫਰੈਂਸਿਸ ਹਨ ਉਹਨਾਂ ਨੂੰ ਜਿਹੜਾ ਹੈ ਘਟਾ ਸਕਣ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਇਸ ਬਾਬਤ ਮੈਂ ਇਹ ਕੰਵਰਜੀਤ ਜੀ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਚਾਹੇ ਉਹ ਪੰਚਾਇਤੀ ਤਲਾਕ ਹੋਵੇ, ਚਾਹੇ ਉਹ ਮੋਤਬਰ ਬੰਦਿਆਂ ਦੇ ਵਿੱਚ ਬੈਠ ਕੇ ਇੱਕ ਰਾਜ਼ੀਨਾਮਾ ਹੋਵੇ, ਰਾਜ਼ੀਨਾਮਾ ਕੀਤਾ ਜਾ ਸਕਦਾ ਹੈ, ਪੰਚਾਇਤੀ ਤੌਰ 'ਤੇ ਲਿਖਿਆ ਜਾ ਸਕਦਾ ਹੈ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਪਰ ਜੇ ਅਸੀਂ ਗੱਲ ਕਰੀਏ ਕਿ ਇੱਕ ਵਿਆਹ ਜਿਹੜਾ ਹੋਇਆ ਉਸ ਨੂੰ ਖਤਮ ਕਰਨ ਦੀ ਗੱਲ ਕਰੀਏ, ਉਸ ਦੀ ਤਾਕਤ ਸਿਰਫ ਔਰ ਸਿਰਫ ਇੱਕ ਕੋਰਟ ਦੇ ਕੋਲ ਹੈ।
ਹਾਂਜੀ। ਹਾਂਜੀ। ਬਿਲਕੁਲ ਠੀਕ ਹੈ ਜੀ।
ਆਪ ਜੀ ਨੂੰ ਇਸ ਚੀਜ਼ ਦੀ ਸਹਾਇਤਾ ਜ਼ਰੂਰ ਮਿਲ ਸਕਦੀ ਹੈ ਕਿ ਉਸ ਰਾਜ਼ੀਨਾਮੇ ਨੂੰ ਇੱਕ ਮੁੱਢ ਬਣਾ ਕੇ ਤੁਸੀਂ ਕੋਰਟ ਦੇ ਕੋਲ ਅਰਦਾਸ ਕਰ ਸਕਦੇ ਹੋ ਕਿ ਜੀ ਸਾਨੂੰ ਤਲਾਕ ਗ੍ਰਾਂਟ ਕੀਤਾ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤਾਂ ਇਸ ਦੇ ਨਾਲ ਨਾਲ ਇਹ ਤਾਂ ਸੀਗਾ ਜੀ ਸਮਾਜ ਦੇ ਵਿੱਚ ਬਹਿ ਕੇ ਇੱਕ ਜਿਹੜਾ ਆਪਸੀ ਜਿਹੜਾ ਰਾਜ਼ੀਨਾਮਾ ਲਿਖ ਹੋ ਗਿਆ, ਜਿਸ ਦੇ ਬਿਨਾਂ ਦੇ ਉੱਤੇ ਤੁਹਾਨੂੰ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਤਲਾਕ ਮਿਲ ਸਕਦਾ ਹੈ।
ਜੀ।
ਕੀ ਕੋਰਟ ਦੇ ਵਿੱਚ ਜਿੱਦਾਂ ਅਸੀਂ ਲੀਗਲ ਸਰਵਿਸਿਜ਼ ਅਥਾਰਟੀਜ਼ ਹੈਗੀਆਂ ਜਾਂ ਮੀਡੀਏਸ਼ਨ ਹੈਗਾ ਹੈ, ਉਹਦੀ ਵੀ ਇਸ ਮਾਮਲੇ ਦੇ ਵਿੱਚ ਮਦਦ ਮਿਲਦੀ ਹੈ ਜੀ?
ਜੀ, ਇਹ ਵੀ ਦੇਖਣ ਵਾਲੀ ਗੱਲ ਨਾਲ ਜ਼ਰੂਰ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਕਿਉਂਕਿ ਇਹ ਸਮਾਜ ਦੇ ਵਿੱਚ ਤਲਾਕ ਦਾ ਬਹੁਤ ਚਲਨ ਹੋ ਗਿਆ, ਕੋਰਟਸ ਨੇ ਆਪਣਾ ਇੱਕ ਰੁਖ ਇਹ ਵੀ ਅਪਣਾਇਆ ਹੈ ਕਿ ਜਿਸ ਤਰ੍ਹਾਂ ਹੀ ਕੋਈ ਦੰਪਤੀ ਤਲਾਕ ਵਾਸਤੇ ਆਉਂਦਾ ਹੈ ਤੇ ਸਭ ਤੋਂ ਪਹਿਲਾਂ ਉਸ ਨੂੰ ਮੀਡੀਏਸ਼ਨ ਜਾਂ ਝਗੜਾ ਨਿਬੇੜਨ ਕੇਂਦਰ ਦੇ ਵਿੱਚ ਭੇਜਦੇ ਹਨ ਤਾਂ ਕਿ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਕਿ ਉਹ ਆਪਣਾ ਝਗੜਾ ਜੇ ਸੁਲਝਾ ਸਕਣ ਤੇ ਆਪਸੀ ਬੈਠ ਕੇ ਹੀ ਸੁਲਝਾ ਜਾਣ।
ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਅਗਲਾ ਸਵਾਲ ਇਹ ਹੈ ਕਿ ਸਹਿਮਤੀ ਨਾਲ ਜਿਹੜਾ ਤਲਾਕ ਹੁੰਦਾ ਹੈ ਜੀ, ਜਾਂ ਸਹਿਮਤੀ ਨਾਲ ਤਲਾਕ ਹੁੰਦਾ ਹੈ ਕਿ ਦੋ ਮੀਆਂ ਬੀਬੀ ਦੀ ਆਪਸ ਦੇ ਵਿੱਚ ਕਿਸੇ ਵੀ ਕਾਰਨ ਕਰਕੇ, ਵਜ੍ਹਾ ਕਰਕੇ ਨਹੀਂ ਬਣਦੀ, ਤਾਂ ਉਹ ਇੱਕ ਫੈਸਲਾ ਲੈ ਲੈਂਦੇ ਹੈ ਕਿ ਹੁਣ ਅਸੀਂ ਆਪਣੀ ਜ਼ਿੰਦਗੀ ਅਲੱਗ-ਅਲੱਗ ਬਤੀਤ ਕਰਨੀ ਹੈ।
ਜੀ। ਜੀ।
ਜਦ ਉਹ ਸਹਿਮਤੀ ਵਾਲਾ ਤਲਾਕ ਲੈਣਾ ਹੁੰਦਾ ਹੈ ਕਿ ਸਿੱਧਾ ਕੋਰਟ ਦੇ ਵਿੱਚ ਜਾ ਕੇ ਇੱਕ ਐਪਲੀਕੇਸ਼ਨ ਦਿੱਤੇ 'ਤੇ ਹੋ ਜਾਂਦਾ ਹੈ, ਜਾਂ ਉਸ ਦੇ ਵਿੱਚ ਵੀ ਕੁਛ ਟਾਈਮ ਹੁੰਦਾ ਕਿ ਕਮ ਸੇ ਕਮ ਇੰਨੇ ਸਾਲ ਵਿਆਹ ਨੂੰ ਹੋ ਗਏ ਹੋਣੇ ਚਾਹੀਦੇ ਤਾਂ ਹੀ ਤੁਸੀਂ ਸਹਿਮਤੀ ਵਾਲਾ ਤਲਾਕ ਲੈ ਸਕਦੇ ਹੋ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਇਸ ਬਾਬਤ ਮੈਂ ਕੰਵਰਜੀਤ ਜੀ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਇਸ ਪੂਰੇ ਕਾਨੂੰਨ ਦੀ ਇੱਕ ਸਭ ਤੋਂ ਜਿਹੜਾ ਜ਼ਰੂਰੀ ਰੂਲ ਹੈ, ਉਹ ਇਹ ਹੈ ਕਿ ਜਦ ਤੱਕ ਇੱਕ ਵਿਆਹ ਨੂੰ 1 ਸਾਲ ਦਾ ਵਕਫਾ ਨਹੀਂ ਹੋ ਗਿਆ, ਤਦ ਤੱਕ ਕੋਈ ਵੀ ਦੰਪਤੀ ਜਿਹੜਾ ਹੈ ਉਹ ਕੋਰਟ ਦੇ ਵਿੱਚ ਅਪਰੋਚ ਨਹੀਂ ਕਰ ਸਕਦਾ ਹੈ, ਉਹ ਕੋਰਟ ਕੋਲੋਂ ਜਾ ਕੇ ਤਲਾਕ ਨਹੀਂ ਮੰਗ ਸਕਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਗੱਲ ਨਾਲ ਮੈਂ ਜੋੜਨੀ ਚਾਹਾਂਗਾ ਕਿ ਕੁਝ ਕੁਝ ਕੇਸ ਇਸ ਤਰ੍ਹਾਂ ਦੇ ਹੁੰਦੇ ਹਨ ਜਿਸ ਦੇ ਵਿੱਚ ਕੋਰਟ ਦੇ ਕੋਲੋਂ ਇਹ ਮੰਗ ਕੀਤੀ ਜਾ ਸਕਦੀ ਹੈ ਕਿ ਇਸ ਰੂਲ ਦੀ ਸਾਨੂੰ ਮਾਫੀ ਦਿੱਤੀ ਜਾਵੇ, ਬਟ 1 ਸਾਲ ਦਾ ਵਕਫਾ ਹੋਣਾ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਹੀ ਤੁਸੀਂ ਕੋਰਟ ਦੇ ਕੋਲ ਤਲਾਕ ਮੰਗ ਸਕਦੇ ਹੋ ਜਾ ਕੇ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਜਦ ਇੱਕ ਸਾਲ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਕੋਲ ਜਾਂਦੇ ਹਾਂ, ਉੱਥੇ ਵੀ ਜਿਹੜਾ ਤਲਾਕ ਹੈ ਸਾਨੂੰ ਉੱਥੇ ਗਵਾਹੀ ਹੁੰਦੀ ਹੈ ਸਾਡੀ, ਜਾਂ ਇੱਕੋ ਦਿਨ 'ਚ ਮਿਲ ਜਾਂਦਾ ਹੈ, ਜਾਂ ਉਹ 'ਚ ਵੀ ਕੋਰਟ ਜਿਹੜੀ ਵਾਕਫਾ ਰੱਖਦੀ ਹੈ ਕਿ ਕਈ ਵਾਰ ਇਹੋ ਜਿਹੇ ਸੰਭਾਵਨਾ ਹੁੰਦੀਆਂ ਹਨ ਕਿ ਮੀਆਂ ਬੀਬੀ ਦੇ ਵਿੱਚ ਜਿਹੜਾ ਹੈਗਾ ਅੰਗਰੇਜ਼ੀ ਜਿਹਨੂੰ ਆਪਾਂ ਕਹਿੰਦੇ ਪੈਚਅਪ ਹੋ ਜਾਵੇ ਜਾਂ ਇਹਨਾਂ ਦਾ ਆਪਸ 'ਚ ਰਾਜ਼ੀਨਾਮਾ ਹੋ ਜਾਵੇ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ। ਜੀ। ਇਸ ਬਾਬਤ ਕੰਵਰਜੀਤ ਜੀ ਗੱਲ ਇਸ ਤਰ੍ਹਾਂ ਹੈ ਕਿ ਜਿਸ ਵਕਤ ਕੋਰਟ ਦੇ ਕੋਲ ਇੱਕ ਦੰਪਤੀ ਸਾਂਝੇ ਤੌਰ ਤੇ ਤਲਾਕ ਲੈਣ ਦੀ ਕੋਸ਼ਿਸ਼ ਕਰਦਾ ਹੈ, ਸਭ ਤੋਂ ਪਹਿਲਾਂ ਕੋਰਟ ਉਹਨਾਂ ਨੂੰ ਬੁਲਾ ਕੇ ਇੱਕ ਵਾਰ ਉਹਨਾਂ ਦਾ ਦੋਨਾਂ ਦਾ ਪੱਖ ਸੁਣਦੀ ਹੈ ਔਰ ਉਹਨਾਂ ਦੋਨਾਂ ਕੋਲੋਂ ਇਸ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਜੀ ਇਹ ਦੋਨੋਂ ਤਲਾਕ ਲੈਣਾ ਚਾਹੁੰਦੇ ਹਨ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਬਾਅਦ ਕੋਰਟ ਇੱਕ 6 ਮਹੀਨੇ ਦਾ ਵਕਫਾ ਇਸ ਦੌਰਾਨ ਪਾ ਦਿੰਦੀ ਹੈ, ਜਿਸ ਨੂੰ ਅਸੀਂ ਕੂਲਿੰਗ ਆਫ ਪੀਰੀਅਡ ਵੀ ਕਹਿੰਦੇ ਹਾਂ, ਜਿਸ ਦਾ ਮਤਲਬ ਪੰਜਾਬੀ ਦੇ ਵਿੱਚ ਇਹ ਵੀ ਕਿਹਾ ਜਾ ਸਕਦਾ ਹੈ ਕਿ ਦੋਨਾਂ ਨੂੰ ਇੱਕ ਵਾਰ ਫੇਰ ਸੋਚਣ ਦਾ ਮੌਕਾ ਦਿੱਤਾ ਜਾ ਰਿਹਾ ਹੈ ਕਿ ਕਿਆ ਤੁਸੀਂ ਇਸ ਸ਼ਾਦੀ ਨੂੰ ਤੋੜਨਾ ਚਾਹੁੰਦੇ ਹੋ ਜਾਂ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਉਹ 6 ਮਹੀਨੇ ਵੀ ਉਹ ਇਸ ਬਾਬਤ ਟਿਕੇ ਰਹਿ ਜਾਂਦੇ ਹਨ ਕਿ ਜੀ ਅਸੀਂ ਇਸ ਵਿਆਹ ਦਾ ਤਲਾਕ ਚਾਹੁੰਦੇ ਹਾਂ, ਆਖਿਰਕਾਰ ਉਸ 6 ਮਹੀਨੇ ਦੇ ਬਾਅਦ ਜਿਹੜਾ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਹੈ ਸੁਣਵਾਈ ਦਾ, ਉਸ ਵਕਤ ਉਹਨਾਂ ਨੂੰ ਤਲਾਕ ਦੀ ਗਾਰੰਟੀ ਦਿੱਤੀ ਜਾਂਦੀ ਹੈ ਕਿ ਤੁਹਾਡਾ ਤਲਾਕ ਇਸ ਤਰੀਕ ਤੋਂ ਮੰਨਿਆ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਇਸ ਤੋਂ ਅਗਲੀ ਗੱਲ ਹੈ ਜੀ, ਜਦ ਦੋਹਾਂ ਧਿਰਾਂ ਦੇ ਵਿੱਚ ਸਹਿਮਤੀ ਨਾ ਹੋਵੇ ਜਿਹੜਾ ਤਲਾਕ ਲੈਣ ਸੰਬੰਧੀ, ਇਹ ਕਿਹੜੇ ਇਹੋ ਜਿਹੇ ਹਾਲਾਤ ਹਨ ਜਿੱਥੇ ਦੋਹਾਂ ਧਿਰਾਂ ਦੇ ਵਿੱਚ ਸਹਿਮਤੀ ਨਹੀਂ ਹੈ ਤਾਂ ਇੱਕ ਧਿਰ ਜਿਹੜੀ ਉਹ ਚਾਹੁੰਦੀ ਹੈ ਤਲਾਕ ਲੈਣਾ ਚਾਹੁੰਦੀ ਹੈ, ਤਾਂ ਕਿਹੜੀਆਂ ਕਿਹੜੀਆਂ ਇਹੋ ਜਿਹੀਆਂ ਜਿਹੜੇ ਮਾਪਦੰਡ ਇਸ ਕਾਨੂੰਨ ਦੇ ਵਿੱਚ ਦਿੱਤੇ ਗਏ ਜਾਂ ਕੰਡੀਸ਼ਨਸ ਹਨ ਜਿਨ੍ਹਾਂ ਦੇ ਤਹਿਤ ਕੋਈ ਇੱਕ ਵਿਅਕਤੀ ਜਿਹੜਾ ਵਿਆਹ ਦੇ ਵਿੱਚੋਂ ਦੂਜੇ ਵਿਅਕਤੀ ਤੋਂ ਤਲਾਕ ਦੇ ਲਈ ਕਲੇਮ ਕਰ ਸਕਦਾ ਜੀ?
ਜੀ। ਕੰਵਰਜੀਤ ਜੀ, ਇਸ ਕਾਨੂੰਨ ਦੇ ਤਹਿਤ ਜੇ ਮੈਂ ਮੁੱਢਲੇ ਤੌਰ 'ਤੇ ਗੱਲ ਕਰਾਂ ਤਾਂ ਇਸ ਤਰ੍ਹਾਂ ਦੀਆਂ ਕਾਫੀ ਕਾਰਨ ਹਨ, ਇਸ ਤਰ੍ਹਾਂ ਦੇ ਕਾਫੀ ਮਾਪਦੰਡ ਹਨ ਜਿਨ੍ਹਾਂ ਦੇ ਉੱਪਰ ਤਲਾਕ ਮੰਗਿਆ ਜਾ ਸਕਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਜੇ ਮੈਂ ਮੋਟੇ-ਮੋਟੇ ਤੌਰ 'ਤੇ ਗੱਲ ਕਰਾਂ ਤਾਂ ਉਹਨਾਂ ਦੇ ਵਿੱਚੋਂ ਇੱਕ ਹੈ ਕਿ ਹਸਬੈਂਡ ਜਾਂ ਵਾਈਫ, ਲੜਕਾ ਜਾਂ ਲੜਕੀ, ਦੋਨਾਂ ਦੇ ਵਿੱਚੋਂ ਕਿਸੇ ਇੱਕ ਨੇ ਦੂਸਰੇ ਦੇ ਉੱਪਰ ਕਾਫੀ ਕਰੂਐਲਿਟੀ, ਕਾਫੀ ਉਸਨੂੰ ਤੰਗੀਆਂ ਦਾ ਸਾਹਮਣਾ ਕਰਵਾਇਆ ਹੈ, ਜੋ ਕਿ ਇੱਕ ਦੰਪਤੀ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਸ ਗਰਾਊਂਡ ਦੇ ਉੱਪਰ ਵੀ ਤਲਾਕ ਦੀ ਮੰਗ ਕੀਤੀ ਜਾ ਸਕਦੀ ਹੈ।
ਠੀਕ ਹੈ ਜੀ।
ਦੂਸਰੇ ਤੌਰ 'ਤੇ ਇਸ ਗਰਾਊਂਡ 'ਤੇ ਵੀ ਮੰਗੀ ਜਾ ਸਕਦੀ ਹੈ ਕਿ ਲੜਕਾ ਜਾਂ ਲੜਕੀ ਇੱਕ ਦੂਸਰੇ ਨੂੰ ਛੱਡ ਕੇ ਤਕਰੀਬਨ 2 ਸਾਲ ਦਾ ਜਿਹੜਾ ਇਸ ਤਰ੍ਹਾਂ ਦਾ ਵਕਫਾ ਹੈ ਕਿ ਛੱਡ ਕੇ ਆਪਸ ਦੇ ਵਿੱਚ ਇਕੱਠੇ ਨਹੀਂ ਰਹਿ ਰਹੇ ਹਨ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਸ ਗਰਾਊਂਡ ਦੇ ਉੱਪਰ ਵੀ ਮੰਗ ਕੀਤੀ ਜਾ ਸਕਦੀ ਹੈ।
ਠੀਕ ਹੈ ਜੀ।
ਤੀਸਰਾ ਜਿਹੜਾ ਬਹੁਤ ਹੀ ਜ਼ਰੂਰੀ ਹੈਗਾ ਉਹ ਇਹ ਹੈ ਕਿ ਲੜਕਾ ਜਾਂ ਲੜਕੀ ਦੋਨਾਂ ਦੇ ਵਿੱਚੋਂ ਕੋਈ ਆਪਣਾ ਧਰਮ ਛੱਡ ਗਿਆ ਹੈ, ਹਿੰਦੂ ਹੋਣਾ ਬੰਦ ਹੋ ਗਿਆ ਹੈ ਜਾਂ ਕਿਸੇ ਹੋਰ ਧਰਮ ਦੇ ਵਿੱਚ ਪਰਿਵਰਤਿਤ ਹੋ ਗਿਆ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਹੋਰ ਵੀ ਕਈ ਤਕਨੀਕੀ ਤੌਰ ਦੇ ਉੱਪਰ ਗਰਾਊਂਡਸ ਬਣਦੀਆਂ ਹਨ, ਜਿਸ ਦੇ ਵਿੱਚੋਂ ਇੱਕ ਇਹ ਵੀ ਹੈ ਕਿ ਜੀ ਜਿਸ ਲੜਕਾ ਜਾਂ ਲੜਕੀ ਇਸ ਦੁਨੀਆਦਾਰੀ ਤੋਂ ਜਾਂ ਇਸ ਮੋਹ ਮਾਇਆ ਤੋਂ ਹੀ ਤਿਆਗ ਕਰ ਗਏ ਹਨ।
ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਠੀਕ ਹੈ।
ਜੀ।
ਇਹ ਜਿੱਦਾਂ ਤੁਸੀਂ ਦੱਸਿਆ ਕਿ ਇਸ ਜਿਹੜੀ ਸਭ ਤੋਂ ਜਿਹੜਾ ਇੱਕ ਇੰਪੋਰਟੈਂਟ ਗਰਾਊਂਡ ਹੈ, ਉਹ ਹੈ ਜੀ ਗਰਾਊਂਡ ਕਰੁਐਲਿਟੀ ਦੀ।
ਜੀ।
ਕਰੁਐਲਿਟੀ ਦਾ ਮਤਲਬ ਇਹ ਹੈ ਕਿ ਕਿਸੇ ਨੂੰ ਤੰਗ ਪਰੇਸ਼ਾਨ ਕਰਨਾ, ਚਾਹੇ ਉਹ ਜਿਹੜਾ ਹੈ ਮਾਨਸਿਕ ਤੌਰ 'ਤੇ ਕਰਨਾ ਜਾਂ ਸਰੀਰਕ ਤੌਰ ਦੇ ਉੱਤੇ ਕਰਨਾ।
ਜੀ।
ਕਿ ਕਈ ਵਾਰ ਅਸੀਂ ਇਹ ਗੱਲ ਦੇਖਦੇ ਹਾਂ ਕਿ ਜਦ ਆਪਸੀ ਜਦ ਤਕਰਾਰ ਵੱਧ ਜਾਂਦਾ ਹੈ ਮੀਆਂ ਤਾਂ ਬੀਵੀ ਦੇ ਵਿੱਚ, ਤਾਂ ਜਿਹੜਾ ਹੈ ਕਿ ਇੱਕ ਦੂਜੇ ਦੇ ਖਿਲਾਫ ਦਰਖਾਸਤਾਂ ਵੀ ਦਿੱਤੀਆਂ ਜਾਂਦੀਆਂ। ਕੁਛ ਦਰਖਾਸਤਾਂ ਸੱਚੀਆਂ ਹੁੰਦੀਆਂ, ਕਈ ਵਾਰ ਕੁਛ ਦਰਖਾਸਤਾਂ ਜਿਹੜੀਆਂ ਝੂਠੀਆਂ ਵੀ ਸਾਬਤ ਹੁੰਦੀਆਂ ਹਨ।
ਜੀ।
ਜਦੋਂ ਦਰਖਾਸਤਾਂ ਦਿੱਤੀਆਂ ਜਾਂਦੀਆਂ, ਉਹ ਦਰਖਾਸਤਾਂ ਦੇ ਵਿੱਚ ਜਿਹੜਾ ਹੈਗਾ ਜੀ ਲੜਕੇ ਜਾਂ ਲੜਕੀ ਦੇ ਮਾਂ-ਬਾਪ ਨੂੰ ਜਾਂ ਸਾਰੇ ਪਰਿਵਾਰ ਦੇ ਖਿਲਾਫ ਵੀ ਜਿਹੜੇ ਇਲਜ਼ਾਮ ਲਾਏ ਜਾਂਦੇ ਹਨ।
ਜੀ।
ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਦੱਸੋ, ਜਿੱਥੇ ਉਹ ਦਰਖਾਸਤ ਝੂਠੀ ਸਾਬਤ ਹੋ ਜਾਂਦੀ ਹੈ, ਕਿ ਇਹ ਵੀ ਜਿਹੜਾ ਹੈ ਕਰੁਐਲਟੀ ਦਾ ਵਿਸ਼ਾ ਬਣਦਾ ਹੈ ਕਿ ਇਸ ਗਰਾਊਂਡ ਦੇ ਉੱਤੇ ਵੀ ਜਿਹੜਾ ਹੈ ਤਲਾਕ ਲਿਆ ਜਾ ਸਕਦਾ ਹੈ ਜੀ?
ਜੀ। ਜੀ। ਜਿਸ ਵਕਤ ਲੜਕਾ ਜਾਂ ਲੜਕੀ ਇੱਕ ਦੂਸਰੇ ਦੇ ਖਿਲਾਫ ਝੂਠੇ ਮੁਕੱਦਮੇਬਾਜ਼ੀ ਸ਼ੁਰੂ ਕਰ ਦਿੰਦੇ ਹੈ, ਉਸ ਤੋਂ ਬਾਅਦ ਸਾਰੀ ਮੁਕੱਦਮੇਬਾਜ਼ੀ ਹੋਣ ਤੋਂ ਬਾਅਦ ਜਦੋਂ ਇਹ ਪਾਇਆ ਜਾਂਦਾ ਹੈ ਕਿ ਮੁਕੱਦਮਾ ਝੂਠਾ ਸੀਗਾ ਜਾਂ ਲੜਕਾ ਜਾਂ ਲੜਕੀ ਸਾਬਤ ਨਹੀਂ ਕਰ ਪਾਏ ਜੋ ਇਲਜ਼ਾਮ ਉਹਨਾਂ ਨੇ ਇੱਕ ਦੂਸਰੇ ਦੇ ਉੱਪਰ ਲਗਾਏ ਸੀਗੇ, ਲੜਕਾ ਜਾਂ ਲੜਕੀ ਇਸ ਚੀਜ਼ ਨੂੰ ਲੈ ਕੇ ਵੀ ਕੋਰਟ ਦੇ ਕੋਲ ਤਲਾਕ ਮੰਗ ਸਕਦੇ ਹੈ ਕਿ ਜੀ ਇਸ ਬਾਬਤ ਮੈਨੂੰ ਤਲਾਕ ਦਿੱਤਾ ਜਾਵੇ।
ਹਾਂਜੀ, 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 ਠੀਕ ਹੈ ਜੀ। ਠੀਕ ਹੈ ਜੀ। ਇੱਕ ਆਮ ਤੌਰ 'ਤੇ ਹੋਰ ਸਾਡੇ ਸਮਾਜ ਦੇ ਵਿੱਚ ਇੱਕ ਆਮ ਵਿਅਕਤੀ ਦੇ ਜਿਹੜੇ ਦਿਮਾਗ ਦੇ ਵਿੱਚ ਧਾਰਨਾ ਹੁੰਦੀ ਹੈ ਕਿ ਜਿੱਥੇ ਇੱਕ ਸਿਵਲ ਮਤਲਬ ਦੀਵਾਨੀ ਦੀ ਪ੍ਰੋਸੀਡਿੰਗ ਚੱਲਦੀ ਹੈ ਅਤੇ ਇੱਕ ਪਾਸੇ ਜਿਹੜੀ ਫੌਜਦਾਰੀ ਦੀ ਪ੍ਰੋਸੀਡਿੰਗ ਚੱਲਦੀ ਹੈ, ਕ੍ਰਿਮੀਨਲ ਦੀ ਚੱਲਦੀ ਹੈ, ਉਹ ਦੋਨਾਂ ਦੇ ਵਿੱਚ ਜੇ ਸਪੋਜ਼ ਜੇ ਤੁਸੀਂ ਮੰਨੋ ਕਿ ਕ੍ਰਿਮੀਨਲ ਦੇ ਵਿੱਚ ਤੁਹਾਡੇ ਖਿਲਾਫ ਫੈਸਲਾ ਆ ਗਿਆ, ਤਾਂ ਮਤਲਬ ਇਹ ਉਹ ਫੈਸਲਾ ਜਿਹੜਾ ਹੈ ਦੀਵਾਨੀ ਦੀ ਪ੍ਰੋਸੀਡਿੰਗ 'ਤੇ ਵੀ ਲੱਗਣਾ ਹੈ।
ਜੀ।
ਕੀ ਇਹ ਗੱਲ ਸੱਚ ਹੈ ਜਾਂ ਇਹ ਸਿਰਫ ਇਹ ਭੁਲੇਖਾ ਹੀ ਹੈ ਕਿ ਜੇ ਉਹ ਦੀਵਾਨੀ ਦੇ ਵਿੱਚ ਫੈਸਲਾ ਹੈ ਉਹ ਫੌਜਦਾਰੀ 'ਚ ਲੱਗੂ ਜਾਂ ਫੌਜਦਾਰੀ ਦਾ ਪਹਿਲਾਂ ਹੋ ਗਿਆ ਉਹ ਸਿਵਲ ਦੇ ਉੱਤੇ ਲੱਗੂਗਾ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ, ਖਾਸ ਤੌਰ ਜਿੱਥੇ ਇੱਕ ਡਿਵੋਰਸ ਦਾ ਕੇਸ ਫਾਈਲ ਹੋਇਆ ਹੋਇਆ, ਇੱਕ ਪਾਸੇ ਜਿੱਥੇ ਜੀ ਦਾਜ ਜਾਂ ਕੁੱਟਮਾਰ ਦਾ ਪਰਚਾ ਦਰਜ ਹੋਇਆ ਹੋਇਆ ਜੀ।
ਕੰਵਰਜੀਤ ਜੀ, ਇਸ ਬਾਬਤ ਮੈਂ ਇਹ ਦੱਸਣਾ ਚਾਹਾਂਗਾ ਦਰਸ਼ਕਾਂ ਨੂੰ ਕਿ ਇਸ ਤਰ੍ਹਾਂ ਦਾ ਕੋਈ ਵੀ ਸਿੱਧਾ ਰੂਲ ਨਹੀਂ ਹੈ ਕਿ ਜੇ ਇੱਕ ਫੈਸਲਾ ਪਹਿਲਾਂ ਆ ਗਿਆ ਹੈ ਤਾਂ ਦੂਸਰੇ ਦੇ ਉੱਪਰ ਉਹ ਲਾਗੂ ਹੋਏਗਾ ਹੀ ਹੋਏਗਾ।
ਠੀਕ ਹੈ ਜੀ।
ਪਰ ਜੇ ਅਸੀਂ ਕਾਨੂੰਨ ਦੀ ਪ੍ਰਕਿਰਿਆ ਨੂੰ ਸਮਝੀਏ ਤਾਂ ਇਹ ਮੈਂ ਜ਼ਰੂਰ ਕਹਿ ਸਕਦਾ ਹਾਂ ਕਿ ਜੇ ਇੱਕ ਫੈਸਲਾ ਕੋਈ ਪਹਿਲਾਂ ਆ ਗਿਆ ਹੈ, ਉਸ ਦਾ ਥੋੜ੍ਹਾ ਸਹਾਰਾ ਲੈ ਕੇ ਦੂਸਰੇ ਮੁਕੱਦਮੇ ਨੂੰ ਅੱਗੇ ਥੋੜ੍ਹਾ ਚਲਾਇਆ ਜਾ ਸਕਦਾ ਹੈ, ਪਰ ਸਿੱਧੇ ਤੌਰ 'ਤੇ ਉੱਪਰ ਉਹ ਉਸ ਦੇ ਉੱਪਰ ਲਾਗੂ ਨਹੀਂ ਹੋਏਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਅਸੀਂ ਦੇਖਦੇ ਹਾਂ ਕਿ ਹਰ ਦਿਨ ਪ੍ਰਤੀ ਦਿਨ ਜਿਹੜਾ ਹੈ ਜੀ, ਇਹ ਜਿਹੜੇ ਤਲਾਕ ਦੇ ਜਾਂ ਡਿਵੋਰਸ ਦੇ ਜਾਂ ਫੈਮਿਲੀ ਜਿਹੜੇ ਆਪਸੀ ਜਿਹੜੇ ਝਗੜੇ ਦਿਨ ਪਰ ਦਿਨ ਇਹ ਵੱਧਦੇ ਜਾ ਰਹੇ ਹਨ।
ਜੀ।
ਇਸ ਤੋਂ ਕਹਿਣ ਦਾ ਭਾਵ ਹੈ ਕਿ ਜਿਹੜੇ ਨੰਬਰ ਆਫ ਕੇਸਿਸ ਆ ਉਹ ਅਦਾਲਤਾਂ ਦੇ ਵਿੱਚ ਵੱਧਦੇ ਜਾ ਰਹੇ ਆ।
ਜੀ।
ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਖਾਸ ਤੌਰ 'ਤੇ ਜਿਹੜੀਆਂ ਅਦਾਲਤਾਂ ਹਨ ਉਹ ਵੀ ਬਣਾਈਆਂ ਗਈਆਂ ਹਨ ਜਿਹੜੀਆਂ ਖਾਸ ਤੌਰ 'ਤੇ ਸਿਰਫ ਔਰ ਸਿਰਫ ਜਿਹੜੇ ਤਲਾਕ ਦੇ ਮੈਟਰਸ ਹੈਗੇ ਉਹਨਾਂ ਨੂੰ ਹੀ ਉਹ ਡੀਲ ਕਰਨ ਜੀ।
ਜੀ। ਕੰਵਰਜੀਤ ਜੀ, ਇਸ ਬਾਬਤ ਮੈਂ ਜਾਣਕਾਰੀ ਦੇਣਾ ਚਾਹਾਂਗਾ ਦਰਸ਼ਕਾਂ ਨੂੰ ਕਿ ਕੁਝ ਸਮੇਂ ਪਹਿਲਾਂ ਇਸ ਤਰ੍ਹਾਂ ਹੁੰਦਾ ਸੀਗਾ ਕਿ ਇਸ ਬਾਬਤ ਕੋਈ ਸਪੈਸ਼ਲ ਕੋਰਟਾਂ ਜਾਂ ਸਪੈਸ਼ਲ ਅਦਾਲਤਾਂ ਨਹੀਂ ਬਣਾਈਆਂ ਗਈਆਂ ਸਨ।
ਠੀਕ ਹੈ ਜੀ।
ਪਰ ਉਸ ਤੋਂ ਬਾਅਦ ਇੱਕ ਕਾਨੂੰਨ ਲਿਆਂਦਾ ਗਿਆ ਜਿਸ ਨੂੰ ਅਸੀਂ ਜਾਣਦੇ ਹਾਂ ਫੈਮਿਲੀ ਕੋਰਟ ਕਾਨੂੰਨ ਦੇ ਨਾਮ ਤੋਂ।
ਠੀਕ ਹੈ ਜੀ।
ਉਸ ਦੇ ਤਹਿਤ ਸਪੈਸ਼ਲ ਕੋਰਟਾਂ ਬਣਾਈਆਂ ਗਈਆਂ ਹਨ ਜੋ ਸਿਰਫ ਔਰ ਸਿਰਫ ਤਲਾਕ ਦੇ ਮਸਲੇ, ਮੀਆਂ ਬੀਵੀ ਦੇ ਮਸਲੇ, ਮੈਟਰੀਮੋਨੀਅਲ ਮਸਲੇ, ਬੱਚਿਆਂ ਦੀ ਕਸਟਡੀ ਬਾਬਤ ਮਸਲੇ ਔਰ ਖਰਚੇ ਬਾਬਤ ਮਸਲੇ ਜਿਹੜੇ ਹੈ ਉਹਨਾਂ ਦੀ ਸੁਣਵਾਈ ਕਰੇਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਹੋਰ ਬਹੁਤ ਅਹਿਮ ਜਿਹੜਾ ਸਵਾਲ ਇਹ ਹੈ ਕਿ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਸਾਡੇ ਇੱਥੋਂ ਦੇ ਬੱਚੇ ਹਨ ਜਿਹੜੇ ਉਹ ਪੜ੍ਹ ਲਿਖ ਕੇ ਇੱਥੇ ਵਿਆਹ ਸ਼ਾਦੀ ਉਹਨਾਂ ਦੀ ਹੁੰਦੀ ਹੈ, ਪਰ ਉਹ ਰੋਜ਼ਗਾਰ ਦੀ ਤਲਾਸ਼ ਦੇ ਵਿੱਚ ਜਾਂ ਹੋਰ ਬਹੁਤ ਸਾਰੇ ਕਾਰਨਾਂ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਉਹ ਜਿਹੜੇ ਵਸ ਜਾਂਦੇ ਹਨ।
ਜੀ, ਜੀ।
ਪਰ ਉਹਨਾਂ ਦਾ ਜਿਹੜਾ ਵਿਆਹ ਹੈ ਜਿਹੜਾ ਉਹ ਇੱਥੇ ਹਿੰਦੁਸਤਾਨ ਦੇ ਵਿੱਚ ਹੋਇਆ ਹੁੰਦਾ ਹੈ।
ਜੀ।
ਉਸ ਤੋਂ ਬਾਅਦ ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਹਨ ਕਿ ਉਹਨਾਂ ਨੂੰ ਉੱਥੇ ਤਲਾਕ ਲੈਣਾ ਪੈ ਜਾਂਦਾ ਹੈ।
ਜੀ।
ਕੀ ਉਹ ਜਿਹੜਾ ਤਲਾਕ ਬਾਹਰਲੇ ਮੁਲਕ ਦੇ ਵਿੱਚ ਲਿੱਤਾ ਹੋਇਆ ਉਹ ਸਾਡੇ ਹਿੰਦੁਸਤਾਨ ਦੇ ਵਿੱਚ ਉਸ ਨੂੰ ਤਲਾਕ ਨੂੰ ਤਲਾਕ ਮੰਨਿਆ ਜਾਂਦਾ ਹੈ? ਇਸ ਦੇ ਬਾਰੇ ਥੋੜ੍ਹੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਇਸ ਬਾਬਤ ਕੰਵਰਜੀਤ ਜੀ, ਮੈਂ ਸਾਰੇ ਦਰਸ਼ਕਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਸਾਨੂੰ ਇਹ ਦੇਖਣਾ ਪਏਗਾ ਕਿ ਜਿਸ ਬਾਹਰਲੇ ਮੁਲਕ ਦੇ ਵਿੱਚ ਤਲਾਕ ਲੜਕੇ ਜਾਂ ਲੜਕੀ ਨੇ ਲਿਆ ਹੈ, ਕਿਆ ਉਸ ਮੁਲਕ ਦੀ ਜਿਹੜੇ ਟਾਈ ਅਪ ਨੇ ਜਾਂ ਜੋ ਸੰਬੰਧ ਨੇ ਸਾਡੇ ਮੁਲਕ ਦੇ ਨਾਲ ਕਿਸ ਤਰ੍ਹਾਂ ਦੇ ਹਨ।
ਹਾਂਜੀ, ਠੀਕ ਹੈ ਜੀ।
ਉਸ ਬਾਬਤ ਦੋਨਾਂ ਮੁਲਕਾਂ ਦੇ ਵਿੱਚ ਕੋਈ ਆਪਸੀ ਸਹਿਮਤੀ ਹੋਈ ਹੋਈ ਹੈ ਜਾਂ ਨਹੀਂ ਹੋਈ ਹੋਈ ਹੈ।
ਠੀਕ ਹੈ ਜੀ।
ਪਰ ਜੇ ਸਹਿਮਤੀ ਨਹੀਂ ਵੀ ਹੋਈ ਹੋਈ ਹੈ ਤੇ ਬਾਹਰਲਾ ਲਿੱਤਾ ਹੋਇਆ ਤਲਾਕ ਉਸ ਨੂੰ ਪੂਰਤੀ ਕਰਵਾਉਣ ਵਾਸਤੇ ਵੀ ਅੱਗੇ ਜਿਹੜੇ ਕਾਨੂੰਨ ਇੱਥੇ ਬਣੇ ਹੋਏ ਹਨ ਉਹਨਾਂ ਦਾ ਸਹਾਰਾ ਲੈਣਾ ਹੀ ਪੈਂਦਾ ਹੈ।
ਹਾਂਜੀ ਹਾਂਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਜਦ ਵੀ ਕਿਸੇ ਬਾਹਰਲੇ ਮੁਲਕ ਦੇ ਵਿੱਚ ਇਹ ਤਲਾਕ ਲੈਣਾ ਹੈ ਤਾਂ ਉਸ ਨੂੰ ਸਿੱਧੇ ਤੌਰ 'ਤੇ ਜਿਹੜਾ ਉਹ ਹਿੰਦੁਸਤਾਨ ਦੇ ਵਿੱਚ ਨਹੀਂ ਮੰਨਿਆ ਜਾਊਗਾ, ਅਨਲੈਸ ਜਾਂ ਅੰਟਿਲ ਕਿ ਜੋ ਸਾਡਾ ਇੱਥੇ ਕਾਨੂੰਨ ਹੈ ਉਸ ਕਾਨੂੰਨ ਦੇ ਹਿਸਾਬ ਨਾਲ ਉੱਥੇ ਜੇ ਉਹ ਤਲਾਕ ਹੋ ਜਾਂਦਾ ਤਾਂ ਉਸ ਨੂੰ ਇੱਥੇ ਇਹ ਮੰਨਿਆ ਜਾਊਗਾ।
ਜੀ। ਜੀ। ਜੀ।
ਇਹ ਤਾਂ ਗੱਲ ਸੀਗੀ ਜੀ ਕਿਹੜੀ ਅਦਾਲਤ ਦੇ ਵਿੱਚ ਜਾਣਾ ਹੈ ਜਾਂ ਬਾਹਰ ਜੇ ਤੁਸੀਂ ਰਹਿੰਦੇ ਹੋ ਉੱਥੇ ਕਿੱਦਾਂ ਜਿਹੜਾ ਡਿਵੋਰਸ ਤੁਸੀਂ ਲੈ ਲਿਆ ਹੈ ਤਾਂ ਉਹ ਹਿੰਦੁਸਤਾਨ ਦੇ ਵਿੱਚ ਲਾਗੂ ਹੁੰਦਾ ਕਿ ਨਹੀਂ।
ਜੀ।
ਹੁਣ ਆਪਾਂ ਇਹਦੇ ਚੱਲਾਂਗੇ ਜੀ ਪ੍ਰੋਸੀਜਰਲ ਆਸਪੈਕਟ ਦੀ ਤਰਫ, ਕਿਉਂਕਿ ਅਸੀਂ ਆਮ ਤੌਰ 'ਤੇ ਆ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਕਿ ਜਦ ਕੋਈ ਕੇਸ ਚੱਲਦਾ ਹੈ, ਉਹ ਬਹੁਤ ਲੰਬਾ ਹੋ ਜਾਂਦਾ ਹੈ। ਉਸ ਦਾ ਇੱਕ ਵੱਡਾ ਕਾਰਨ ਆਹ ਰਹਿੰਦਾ ਹੈ ਕਿ ਜਿਹਨੂੰ ਆਪਾਂ ਲਿਟੀਗੈਂਟ ਕਹਿੰਦੇ ਹਾਂ ਜਾਂ ਫਿਰ ਜਿਹੜਾ ਸਾਈਲ ਹੈ, ਜਿਹੜਾ ਵਿਅਕਤੀ ਜਾ ਕੇ ਉਹ ਕੇਸ ਝਗੜਦਾ, ਉਸ ਨੂੰ ਬਾਹਲੀ ਜਿਹੜੀ ਪ੍ਰੋਸੀਜਰ ਬਾਰੇ ਉਹ ਨੌਲੇਜ ਨਹੀਂ ਹੁੰਦੀ।
ਜੀ ਜੀ।
ਜੇ ਕਿਸੇ ਵਿਅਕਤੀ ਨੇ ਤਲਾਕ ਲੈਣਾ ਹੈ ਜੀ, ਤਾਂ ਸਭ ਤੋਂ ਪਹਿਲਾਂ ਉਸ ਨੂੰ ਕੋਈ ਲੀਗਲ ਨੋਟਿਸ ਦੇਣਾ ਪਊਗਾ ਜਾਂ ਸਿੱਧਾ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਪੇਸ਼ ਹੋਊਗੇ, ਉਹ ਉੱਥੇ ਅਦਾਲਤ ਦੇ ਵਿੱਚ ਜਾ ਕੇ ਉਸ ਨੂੰ ਖਰਚੇ ਦੀ ਵੀ ਕੋਈ ਦਰਖਾਸਤ ਦੇਣੀ ਪਊਗੀ।
ਜੀ।
ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਕੰਵਰਜੀਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗਾ ਕਿ ਇਸ ਤਰ੍ਹਾਂ ਦਾ ਕੋਈ ਲਾਜ਼ਮੀ ਨਹੀਂ ਹੈ ਕਿ ਜਿਸ ਕਿਸੇ ਨੇ ਵੀ ਤਲਾਕ ਲੈਣਾ, ਚਾਹੇ ਉਹ ਲੜਕਾ ਹੈ ਜਾਂ ਲੜਕੀ ਹੈ, ਉਸ ਨੂੰ ਦੂਸਰੇ ਬੰਦੇ ਨੂੰ ਕੋਈ ਲੀਗਲ ਨੋਟਿਸ ਦੇਣ ਦੀ ਲੋੜ ਪਏਗੀ।
ਠੀਕ ਹੈ ਜੀ।
ਰਹਿੰਦੀ ਗੱਲ ਹੈ ਕਿ ਜਿਹੜਾ ਵਕਫਾ ਲਿਟੀਗੇਸ਼ਨ ਦੇ ਵਿੱਚ ਜਾਂਦਾ ਹੈ ਕੇਸ ਔਰ ਮੁਕੱਦਮੇ ਲੜਨ ਦੇ ਵਿੱਚ ਜਾਂਦਾ ਹੈ, ਉਸ ਦਾ ਮੁੱਢਲਾ ਕਾਰਨ ਇਹੀ ਹੈ ਕਿ ਅੱਜ ਕੱਲ੍ਹ ਜਿਹੜਾ ਤਲਾਕ ਦਾ ਚਲਨ ਜ਼ਿਆਦਾ ਹੋ ਗਿਆ ਹੈ, ਉਸ ਦੀ ਵਜ੍ਹਾ ਦੇ ਨਾਲ ਅਦਾਲਤਾਂ ਦੇ ਵਿੱਚ ਇਹਨਾਂ ਕੇਸਾਂ ਦਾ ਇਕੱਠ ਬਹੁਤ ਜ਼ਿਆਦਾ ਹੋ ਗਿਆ ਹੈ, ਜਿਸ ਕਾਰਨ ਇਹ ਵਕਤ ਇੰਨਾ ਲੱਗਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਪਰ ਜੇ ਅਸੀਂ ਮੁੱਢਲੇ ਤੌਰ 'ਤੇ ਗੱਲ ਕਰੀਏ ਤਾਂ ਫੈਮਿਲੀ ਕੋਰਟ ਐਕਟ ਦੇ ਤਹਿਤ ਜਿਹੜੀ ਇਹ ਸਪੈਸ਼ਲ ਅਦਾਲਤਾਂ ਬਣਾਈਆਂ ਗਈਆਂ ਹਨ, ਉਹਨਾਂ ਦਾ ਮਕਸਦ ਇਹੀ ਸੀ ਕਿ ਇੱਕ ਵੱਖਰੀ ਅਦਾਲਤ ਬਣਾ ਦਿੱਤੀ ਜਾਵੇ ਜਿਸ ਦੇ ਵਿੱਚ ਸਿਰਫ ਔਰ ਸਿਰਫ ਇਹੀ ਮੁਕੱਦਮੇ ਦੇਖੇ ਜਾਣ, ਤਾਂ ਜੋ ਕਿ ਇਹਨਾਂ ਦੇ ਫੈਸਲੇ ਦਾ ਵਕਤ ਛੋਟੇ ਤੋਂ ਛੋਟਾ ਹੋ ਜਾਵੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਤੇ ਇਸ ਦੇ ਨਾਲ ਇੱਕ ਹੋਰ ਸਵਾਲ ਹੈ ਜੀ, ਕਈ ਵਾਰ ਅਸੀਂ ਦੇਖਦੇ ਹਾਂ ਕਿ ਕੋਈ ਵਿਅਕਤੀ ਜਿਹੜਾ ਹੈ ਉਹ ਇੰਨੀ ਜਿਹੜੀ ਆ ਆਰਥਿਕ ਹਿੰਮਤ ਨਹੀਂ ਰੱਖਦਾ ਕਿ ਉਹ ਆਪਣਾ ਜਿਹੜੇ ਵਕੀਲ ਸਾਹਿਬ ਨੂੰ ਫੀਸ ਦੇ ਸਕੇ ਜਾਂ ਵਕੀਲ ਸਾਹਿਬ ਨੂੰ ਅਫੋਰਡ ਕਰ ਸਕੇ।
ਜੀ ਜੀ।
ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਹੈ ਜੀ ਸਰਕਾਰ ਵੱਲੋਂ ਇਹੋ ਜਿਹੇ ਜਿਹੜੇ ਆਰਥਿਕ ਤੌਰ 'ਤੇ ਵਿਅਕਤੀ ਜਿਹੜੇ ਨਹੀਂ ਅਫੋਰਡ ਕਰ ਸਕਦੇ, ਉਹਨਾਂ ਨੂੰ ਵਕੀਲ ਸਾਹਿਬ ਮੁਹੱਈਆ ਕਰਾਏ ਜਾਂਦੇ ਹਨ, ਤਾਂ ਜੇ ਉਹ ਵਕੀਲ ਸਾਹਿਬ ਮੁਹੱਈਆ ਕਰਾਏ ਜਾਂਦੇ ਹਨ ਤਾਂ ਉਹ ਕਿਹੜੇ ਹਾਲਾਤਾਂ ਦੇ ਵਿੱਚ ਕਰਵਾਏ ਜਾਂਦੇ, ਉਹ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ। ਕੰਵਰਜੀਤ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਜ਼ਰੂਰੀ ਹੈ ਕਿ ਜੋ ਇਨਸਾਨ ਆਰਥਿਕ ਤੌਰ 'ਤੇ ਇੰਨਾ ਸਰਮਾਏਦਾਰ ਨਾ ਹੋਵੇ ਕਿ ਉਹ ਵਕੀਲ ਸਾਹਿਬ ਦੀ ਫੀਸ ਦੇ ਸਕੇ ਜਾਂ ਉਸਨੂੰ ਕੋਰਟ ਦੀ ਵਿਧੀ ਦਾ ਨਾ ਪਤਾ ਹੋਵੇ, ਅਤੇ ਸਾਰੇ ਦਰਸ਼ਕਾਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਕੋਰਟ ਦੇ ਵਿੱਚ ਇੱਕ ਪ੍ਰਾਵਧਾਨ ਇਹ ਵੀ ਹੈ ਜਿਸ ਨੂੰ ਅਸੀਂ ਲੀਗਲ ਸਰਵਿਸਿਜ਼ ਦਾ ਨਾਮ ਦਿੰਦੇ ਹਾਂ, ਮੁਫਤ ਕਾਨੂੰਨੀ ਸੇਵਾਵਾਂ ਦਾ ਨਾਮ ਦਿੰਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਉਸ ਦੇ ਵਿੱਚ ਜਾ ਕੇ ਹਰ ਉਹ ਇਨਸਾਨ ਜੋ ਕਿ ਆਰਥਿਕ ਤੌਰ 'ਤੇ ਬਹੁਤ ਮੰਦੀ ਤੋਂ ਵਿੱਚੋਂ ਗੁਜ਼ਰ ਰਿਹਾ ਹੈ, ਜਾਂ ਜੋ ਇੱਕ ਔਰਤ ਹੈ, ਜਾਂ ਜੋ ਜੇਲ੍ਹਾਂ ਦੇ ਵਿੱਚ ਕੈਦ ਹਨ, ਜਿਨ੍ਹਾਂ ਦੇ ਕੋਲ ਕੋਈ ਵੀ ਲੀਗਲ ਰਿਪਰੈਜ਼ੈਂਟੇਸ਼ਨ ਨਹੀਂ ਹੈ, ਇਸ ਤੋਂ ਇਲਾਵਾ ਹੋਰ ਵੀ ਕਈ ਲੋਕ ਹਨ ਜੋ ਮੁਫਤ ਕਾਨੂੰਨੀ ਸੇਵਾਵਾਂ ਦੀ ਵਰਤੋਂ ਕਰਕੇ ਆਪਣਾ ਪੱਖ ਕੋਰਟ ਦੇ ਅੱਗੇ ਰੱਖ ਸਕਦੇ ਹਨ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਜੀ।
ਇਹ ਸਾਨੂੰ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।